ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਖਾਸ ਬੁਲੇਟਿਨ ਵਿੱਚ। ਅੱਜ ਦੀ ਖਬਰ ਸਿੱਧੇ ਤੌਰ ਤੇ ਉਹਨਾਂ ਡਰਾਈਵਰਾਂ ਲਈ ਹੈ ਜੋ ਰੋਜ਼ਾਨਾ ਹਾਈਵੇ ਤੇ ਸਫ਼ਰ ਕਰਦੇ ਹਨ। ਸੋਚੋ, ਜੇ ਤੁਸੀਂ ਟੋਲ ਪਲਾਜ਼ਿਆਂ ਤੇ ਬਿਨਾਂ ਪੈਸਾ ਦਿੱਤੇ ਸਿੱਧੇ ਲੰਘ ਸਕੋ ਤਾਂ ਕਿਵੇਂ ਲੱਗੇਗਾ? ਜੀ ਹਾਂ, ਹੁਣ ਇਹ ਸੰਭਵ ਹੋ ਗਿਆ ਹੈ ਅਤੇ ਇਸ ਦੇ ਪਿੱਛੇ ਹੈ N H A I ਦਾ ਨਵਾਂ ਫੈਸਲਾ। ਆਜ਼ਾਦੀ ਦਿਵਸ ਦੇ ਮੌਕੇ ਤੇ National Highway Authority of India ਨੇ ਦੇਸ਼ ਦੇ ਕਰੋੜਾਂ ਵਾਹਨ ਚਲਾਉਣ ਵਾਲਿਆਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਪੰਦਰਾਂ ਅਗਸਤ ਤੋਂ N H A I ਨੇ FASTag ਸਾਲਾਨਾ ਪਾਸ ਦੀ ਸ਼ੁਰੂਆਤ ਕਰ ਦਿੱਤੀ ਹੈ। ਇਹ ਪਾਸ ਦੇਸ਼ ਦੇ ਗਿਆਰਾਂ ਸੌ ਪੰਜਾਹ ਤੋਂ ਵੱਧ ਟੋਲ ਪਲਾਜ਼ਿਆਂ ਤੇ ਲਾਗੂ ਹੋਵੇਗਾ, ਜਿਸ ਵਿੱਚ ਨੈਸ਼ਨਲ ਹਾਈਵੇ ਅਤੇ ਨੈਸ਼ਨਲ ਐਕਸਪ੍ਰੈਸਵੇ ਦੋਵੇਂ ਸ਼ਾਮਲ ਹਨ। ਇਸ ਪਾਸ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਹੁਣ ਡਰਾਈਵਰਾਂ ਨੂੰ ਹਰ ਵਾਰ ਟੋਲ ਤੇ ਰੁਕਣ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ ਅਤੇ ਉਹਨਾਂ ਦੇ FASTag ਵਿੱਚੋਂ ਜ਼ੀਰੋ ਕਟੌਤੀ ਹੋਵੇਗੀ। ਆਓ ਹੁਣ ਜਾਣਦੇ ਹਾਂ ਇਸ ਸਾਲਾਨਾ ਪਾਸ ਦੀ ਬੁਕਿੰਗ ਪ੍ਰਕਿਰਿਆ। ਇਸ ਲਈ N H A I ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਜਾਂ ਰਾਜਮਾਰਗ ਯਾਤਰਾ ਮੋਬਾਈਲ ਐਪ ਰਾਹੀਂ ਇਸ ਪਾਸ ਨੂੰ ਆਨਲਾਈਨ ਖਰੀਦਿਆ ਅਤੇ ਐਕਟਿਵ ਕੀਤਾ ਜਾ ਸਕਦਾ ਹੈ। ਇਸ ਨਵੀਂ ਸਹੂਲਤ ਨੂੰ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਹੈ। ਪੰਦਰਾਂ ਅਗਸਤ ਦੇ ਸ਼ਾਮ ਸੱਤ ਵਜੇ ਤੱਕ ਹੀ ਇੱਕ ਪੁਆਇੰਟ ਚਾਰ ਲੱਖ ਤੋਂ ਵੱਧ ਪਾਸ ਬੁੱਕ ਅਤੇ ਐਕਟਿਵ ਕੀਤੇ ਗਏ ਹਨ। ਇਸ ਨਾਲ ਟੋਲ ਪਲਾਜ਼ਿਆਂ ਤੇ ਇੱਕ ਪੁਆਇੰਟ ਉਨਤਾਲੀ ਲੱਖ ਦੇ ਵੱਧ ਲੈਣ ਦੇਣ ਦਰਜ ਕੀਤੇ ਗਏ ਹਨ। ਇੰਨਾ ਹੀ ਨਹੀਂ, ਕਿਸੇ ਵੀ ਸਮੇਂ ਵੀਹ ਹਜ਼ਾਰ ਤੋਂ ਪੱਚੀ ਹਜ਼ਾਰ ਯੂਜ਼ਰ ਹਾਈਵੇ ਯਾਤਰਾ ਐਪ ਦੀ ਵਰਤੋਂ ਕਰ ਰਹੇ ਹਨ। N H A I ਨੇ ਹਰ ਟੋਲ ਪਲਾਜ਼ੇ ਤੇ ਆਪਣੇ ਅਧਿਕਾਰੀ ਅਤੇ ਨੋਡਲ ਅਫਸਰ ਤਾਇਨਾਤ ਕਰ ਦਿੱਤੇ ਹਨ। ਉੱਥੇ ਹੀ ਯਾਤਰੀਆਂ ਦੀ ਸ਼ਿਕਾਇਤਾਂ ਨੂੰ ਹੱਲ ਕਰਨ ਲਈ ਇੱਕ ਹਜ਼ਾਰ ਤੇਤੀ ਰਾਸ਼ਟਰੀ ਰਾਜਮਾਰਗ ਹੈਲਪਲਾਈਨ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ ਗਿਆ ਹੈ। ਸੌ ਤੋਂ ਵੱਧ ਅਧਿਕਾਰੀ ਇਸ ਹੈਲਪਲਾਈਨ ਨਾਲ ਜੋੜੇ ਗਏ ਹਨ, ਤਾਂ ਜੋ ਕਿਸੇ ਵੀ ਸਮੇਂ ਯਾਤਰੀਆਂ ਨੂੰ ਕੋਈ ਮੁਸ਼ਕਲ ਆਵੇ ਤਾਂ ਉਸ ਦਾ ਤੁਰੰਤ ਹੱਲ ਕੀਤਾ ਜਾ ਸਕੇ। ਇਸ ਫੈਸਲੇ ਨਾਲ ਨਿਸ਼ਚਿਤ ਤੌਰ ਤੇ ਕਰੋੜਾਂ ਵਾਹਨ ਚਾਲਕਾਂ ਨੂੰ ਵੱਡੀ ਰਾਹਤ ਮਿਲੇਗੀ। ਨਾ ਸਿਰਫ ਸਮਾਂ ਬਚੇਗਾ, ਸਗੋਂ ਲੰਬੀਆਂ ਲਾਈਨਾਂ ਅਤੇ ਕੈਸ਼ ਲੈਣ ਦੇਣ ਵਾਲੀ ਪਰੇਸ਼ਾਨੀ ਤੋਂ ਵੀ ਛੁਟਕਾਰਾ ਮਿਲੇਗਾ। ਤਾਂ ਦੋਸਤੋ, ਹੁਣ ਤੁਸੀਂ ਕਮੈਂਟ ਵਿੱਚ ਦੱਸੋ ਕਿ ਤੁਸੀਂ ਵੀ ਇਹ FASTag ਸਾਲਾਨਾ ਪਾਸ ਬਣਾਉਣਾ ਚਾਹੁੰਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਅਜਿਹੀਆਂ ਖਬਰਾਂ ਲਿਆ ਸਕੀਏ।